ਸਪੀਕਰ ਸਾਹਿਬ, ਇਹ ਜੋ ਮਤਾ ਜਲ ਸਰੋਤ ਮੰਤਰੀ ਵੱਲੋਂ ਲਿਆਂਦਾ ਗਿਆ, ਉਹਦੇ ਹੱਕ ਦੇ ਵਿੱਚ ਮੈਂ ਬੋਲਣ ਦੇ ਲਈ ਖੜਾ ਹੋਇਆ। ਸੋ ਜਿੱਥੋਂ ਤੱਕ ਪੰਜਾਬ ਦੇ ਪਾਣੀਆਂ ਦਾ ਮਸਲਾ, ਪਿਛਲੇ ਸੈਸ਼ਨ ਦੇ ਵਿੱਚ ਵੀ ਇਹ ਤੇ ਬੜੀ ਚਰਚਾ ਹੋਈ ਆ ਕਿ ਪੰਜਾਬ ਦੇ ਪਾਣੀਆਂ ਦੇ ਉੱਪਰ ਪੰਜਾਬ ਦਾ ਹੱਕ ਆ, ਹੋਰ ਕਿਸੇ ਸੂਬੇ ਦਾ ਕੋਈ ਹੱਕ ਨਹੀਂ, ਨਾ ਹਰਿਆਣੇ ਦਾ, ਨਾ ਰਾਜਸਥਾਨ ਦਾ। ਜਿਸ ਸਮੇਂ ਪੰਜਾਬ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਬਣਿਆ, ਉਹਦੇ ਵਿੱਚ ਜਿਹੜੀਆਂ ਗੈਰ ਸੰਵਿਧਾਨਕ ਧਾਰਾਵਾਂ ਲਾਈਆਂ ਗਈਆਂ ਅਠੱਤਰ, ਉਨਾਸੀ ਅਤੇ ਅੱਸੀ, ਜਿਹਦੇ ਵਿੱਚ ਜਿਹੜੀ ਅਠੱਤਰ ਧਾਰਾ ਹੈਗੀ ਆ, ਉਹ ਧਾਰਾ ਹੈਗੀ ਜਿਹੜੀ ਕੇਂਦਰ ਸਰਕਾਰ ਨੂੰ ਅਧਿਕਾਰ ਦਿੰਦੀ ਆ ਪਾਣੀਆਂ ਦੀ ਵੰਡ ਦਾ ਤੇ ਤਿੰਨੇ ਸੂਬਿਆਂ ਦਾ ਸਮਝੌਤਾ ਕਰਾਉਣ ਦਾ, ਜਿਹੜੀ ਗੈਰ ਸੰਵਿਧਾਨਕ ਸੀ, ਜਿਹਨੂੰ ਚੈਲੰਜ ਕੀਤਾ ਗਿਆ ਉੱਨੀ ਸੌ ਉਨਾਸੀ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਵੱਲੋਂ। ਉਹ ਧਾਰਾ ਗੈਰ ਸੰਵਿਧਾਨਕ ਸੀ ਤੇ ਰੱਦ ਹੋ ਜਾਣੀ ਸੀਗੀ ਸੌ ਪਰਸੈਂਟ ਸੁਪਰੀਮ ਕੋਰਟ ਦੇ ਵਿੱਚੋਂ। ਕਾਂਗਰਸ ਸਰਕਾਰ ਨੇ ਉਹ ਵਾਪਸ ਲੈ ਲਿਆ। ਉਹ ਦੁਬਾਰਾ ਉਹਨੂੰ ਚੈਲੰਜ ਨਹੀਂ ਕਰ ਸਕਦੇ, ਉਹ ਸਾਡੇ ਰਾਹ ਬੰਦ ਹੋ ਗਈ। ਅਸੀਂ ਦੁਬਾਰਾ ਸੁਪਰੀਮ ਕੋਰਟ ਦੇ ਵਿੱਚ ਅਠੱਤਰ ਧਾਰਾ, ਕਿਉਂਕਿ ਦੋ ਹਜ਼ਾਰ ਚਾਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਫਿਰ ਦੁਬਾਰਾ ਕੋਸ਼ਿਸ਼ ਕੀਤੀ ਸੀ, ਲੇਕਿਨ ਸੁਪਰੀਮ ਕੋਰਟ ਨੇ ਇਹ ਕਹਿ ਕੇ ਉਹਨੂੰ ਇਨਕਾਰ ਕਰ ਦਿੱਤਾ ਕਿ ਤੁਸੀਂ ਖੁਦ ਵਾਪਸ ਲਿਆ ਕੇਸ, ਇਸ ਲਈ ਉਹ ਤਾਂ ਰਸਤਾ ਬੰਦ ਆ ਸਾਡਾ। ਤੇ ਸਾਡੇ ਕੋਲ ਦੂਸਰਾ ਰਸਤਾ ਜਿਹੜਾ, ਜਿਹੜੀ ਧਾਰਾ ਉਨਾਸੀ ਹੈਗੀ ਆ ਉੱਨੀ ਸੌ ਛਿਆਹਠ ਦੀ, ਜਿਹੜੀ ਜਿਹਦੇ ਕਰਕੇ ਇਹ ਬੀਬੀਐਮਬੀ ਬੋਰਡ ਦੀ ਜਿਹੜੀ ਹੋਂਦ ਹੈਗੀ ਆ, ਜਿਹਦੇ ਕਰਕੇ ਕੇਂਦਰ ਸਰਕਾਰ ਦਾ ਸਿੱਧਾ ਅਧਿਕਾਰ ਹੈਗਾ। ਇਹ ਜੇ ਸਾਡੇ ਕੋਲੇ ਇੱਕ ਰਸਤਾ ਵਾ ਕਿ ਪੰਜਾਬ ਸਰਕਾਰ ਜਿਹੜੀ ਉਨਾਸੀ ਧਾਰਾ ਨੂੰ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰੇ, ਜਿਹੜੀ ਗੈਰ ਸੰਵਿਧਾਨਕ ਆ। ਦੇਖੋ, ਇਹ ਜੜ ਆ ਜਿਹੜੀ ਇਹ ਸਾਰੇ ਮਸਲੇ ਦੀ। ਜੇ ਬੀਬੀਐਮਬੀ ਬੋਰਡ ਹੀ ਨਹੀਂ ਰਹੂਗਾ ਤੇ ਨਾ ਤੁਹਾਡੇ ਕੋਲੇ ਫੋਰਸਿਸ ਦਾ ਮਸਲਾ, ਨਾ ਹੋਰ ਕੋਈ ਮਸਲਾ ਰਹਿਣਾ। ਕੰਟਰੋਲ ਪਾਣੀਆਂ ਦਾ ਵੀ ਉਹਨਾਂ ਨੇ ਅਠੱਤਰ ਧਾਰਾ ਕਰਕੇ ਤੇ ਉਨਾਸੀ ਕਰਕੇ ਇਹ ਜਿਹੜਾ ਉਹਨਾਂ ਦੇ ਬੀਬੀਐਮਬੀ ਬੋਰਡ ਬਣਿਆ ਹੈ, ਜਿਹਦੇ ਕਰਕੇ ਸਾਰਾ ਕੰਟਰੋਲ ਕੇਂਦਰ ਸਰਕਾਰ ਕੋਲੇ ਆ। ਤੇ ਨੰਬਰ ਦੋ, ਉੱਨੀ ਸੌ ਛਿਆਹਠ ਤੋਂ ਲੈ ਕੇ ਅੱਜ ਤੱਕ ਤਕਰੀਬਨ ਉਨਾਹਠ ਸਾਲ ਹੋ ਗਏ, ਕਿਸੇ ਵੀ ਸਰਕਾਰ ਨੇ ਤਿੰਨੇ ਹੀ ਧਾਰਾਵਾਂ ਨੇ ਜਿਹੜੀਆਂ ਉੱਨੀ ਸੌ ਛਿਆਹਠ ਪੁਨਰਗਠਨ ਐਕਟ ਦੀਆਂ ਅਠੱਤਰ, ਉਨਾਸੀ, ਅੱਸੀ ਨੂੰ ਦੇ ਖਿਲਾਫ ਕੋਈ ਚਿੱਠੀ ਵੀ ਨਹੀਂ ਲਿਖੀ ਕੇਂਦਰ ਸਰਕਾਰ ਨੂੰ ਅੱਜ ਤੱਕ ਕਿ ਇਹ ਤਿੰਨੇ ਗੈਰ ਸੰਵਿਧਾਨਕ ਧਾਰਾਵਾਂ ਨੇ ਜਿਹਦੇ ਕਰਕੇ ਸਾਡੇ ਪਾਣੀ ਖੋਏ ਜਾ ਰਹੇ ਨੇ। ਸੋ ਮੈਂ ਮੰਗ ਕਰਦਾ ਤੁਹਾਡੇ ਰਾਹੀਂ ਇਸ ਹਾਊਸ ਤੋਂ ਕਿ ਇੱਕ ਮਤਾ ਪਾਸ ਕੀਤਾ ਜਾਵੇ ਤੇ ਤਿੰਨੇ ਹੀ ਇਹ ਧਾਰਾਵਾਂ ਨੇ ਜਿਹੜੀਆਂ ਇਹ ਇਹ ਰੱਦ ਕਰਕੇ ਕੇਂਦਰ ਸਰਕਾਰ ਨੂੰ ਭੇਜੀਆਂ ਜਾਣ, ਤਾਂ ਜੋ ਇਹ ਕੇਂਦਰ ਸਰਕਾਰ ਇਹਨਾਂ ਧਾਰਾਵਾਂ ਨੂੰ ਰੱਦ ਕਰੇ। ਇਸ ਤੋਂ ਜੇ ਜਦੋਂ ਤੱਕ ਇਹ ਗੈਰ ਸੰਵਿਧਾਨਕ ਧਾਰਾਵਾਂ ਰੱਦ ਨਹੀਂ ਹੁੰਦੀਆਂ, ਸਾਡੇ ਮਸਲਾ ਹੱਲ ਨਹੀਂ ਹੋਣਾ।
ਜਿਹਦੇ ਕਰਕੇ ਚਾਹੇ ਐਸਵਾਈਐਲ ਦਾ ਮਸਲਾ ਵਾ, ਚਾਹੇ ਪੰਜਾਬ ਦੇ ਪਾਣੀਆਂ ਦੀ ਵੰਡ ਦਾ ਮਸਲਾ, ਚਾਹੇ ਬੀਬੀਐਮਬੀ ਦਾ ਮਸਲਾ। ਸੋ ਸਾਨੂੰ ਇਹ ਜਿਹੜੀ ਜੜ ਹੈਗੀ ਆ, ਇਹਨੂੰ ਫੜਨ ਦੀ ਲੋੜ ਆ। ਸੋ ਇਸ ਪਾਸੇ ਜ਼ਰੂਰ ਧਿਆਨ ਦੇਵੇ ਸਰਕਾਰ। ਸੋ ਮੈਂ ਇਸ ਮਤੇ ਦੇ ਹੱਕ ਦੇ ਵਿੱਚ ਆ ਤੇ ਬਿਲਕੁਲ ਕੇਂਦਰ ਦਾ ਕੰਟਰੋਲ ਸਾਡੇ ਆ ਇਹਨਾਂ ਬੀਬੀਐਮਬੀ ਰਾਹੀਂ ਜੋ ਵੀ ਉਹ ਜਿਹੜੀਆਂ ਫੋਰਸਿਸ ਲਾ ਰਹੇ ਨੇ, ਕੰਟਰੋਲ ਪਹਿਲੇ ਉਹਨਾਂ ਕੋਲੇ ਆ, ਹੋਰ ਕੰਟਰੋਲ ਕਰਨਾ ਚਾਹੁੰਦੇ ਆ ਕਿ ਸਾਰਾ ਹੀ ਕੰਟਰੋਲ ਉਹਨਾਂ ਕੋਲ ਰਵੇ। ਸੋ ਇਹ ਮਤੇ ਦੇ ਹੱਕ ਦੇ ਵਿੱਚ ਆ। ਧੰਨਵਾਦ ਜੀ।